ਸਤਿ ਸ਼੍ਰੀ ਅਕਾਲ ਦੋਸਤੋ।
ਸਾਡਾ ਸਵਾਗਤ ਹੈ Positive Study Punjab YouTube channel ਤੇ, ਜਿੱਥੇ ਅਸੀਂ ਪੰਜਾਬ ਦੇ ਸਾਰੇ ਸਰਕਾਰੀ ਪੇਪਰਾਂ ਦੀ ਤਿਆਰੀ ਮੁਫਤ ਕਰਦੇ ਹਾਂ, ਜਿਵੇਂ P S S B Board, Punjab Police, Senior Assistant ਆਦਿ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ।
ਅੱਜ ਦੇ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੇ ਇਤਿਹਾਸ ਦੀ Class ਦਸ ਦੇ Top ਵੀਹ M C Qs ਪ੍ਰਸ਼ਨਾਂ ਦੇ ਉੱਤਰ ਕਵਰ ਕਰਾਂਗੇ।
ਜੀ, ਇਹੋ ਸਵਾਲ ਨੇ ਜਿਹੜੇ ਪੇਪਰਾਂ 'ਚ ਵਾਰ-ਵਾਰ ਆਉਂਦੇ ਨੇ।
ਹਾਂ, ਤੇ ਇਸ ਦਾ P D F ਮੁਫਤ Positive Study Punjab ਦੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ।
ਠੀਕ ਹੈ ਜੀ।
ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ, ਪ੍ਰਸ਼ਨ ਨੰਬਰ ਦੋ ਸੌ ਇੱਕ, ਹਰੀ ਸਿੰਘ ਨਲੂਆ ਕਿਸ ਦਾ ਸਮਕਾਲੀ ਸੀ? ਆਪਸ਼ਨ ਨੇ A Guru Gobind Singh, B Banda Singh Bahadur, C Maharaja Ranjit Singh ਜਾਂ D Guru Nanak Dev.
ਹਾਂਜੀ, ਤਾਂ ਇਹਦਾ ਸਹੀ ਜਵਾਬ ਹੈ ਆਪਸ਼ਨ ਸੀ, ਮਹਾਰਾਜਾ ਰਣਜੀਤ ਸਿੰਘ।
ਅੱਛਾ।
ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਹੀ ਅ, ਮਸ਼ਹੂਰ ਤੇ ਬਹਾਦਰ ਜਰਨੈਲ ਸਨ। ਸਿੱਖ ਸਾਮਰਾਜ ਦੇ ਕਮਾਂਡਰ ਇਨ ਚੀਫ ਵੀ ਰਹੇ।
ਜੀ ਬਿਲਕੁਲ, ਮਹਾਨ ਯੋਧਾ।
ਹਾਂਜੀ, ਠੀਕ ਹੈ। ਅਗਲਾ ਸਵਾਲ ਦੋ ਸੌ ਦੋ, ਮਾਈ ਸੁੱਖਾਂ ਕਿਸ ਦੀ ਸਮਕਾਲੀ ਸੀ? ਆਪਸ਼ਨਸ A Guru Gobind Singh, B Banda Bahadur, C Maharaja Ranjit Singh ਜਾਂ D Jassa Singh Ahluwalia.
ਇਹਦਾ ਵੀ ਸਹੀ ਜਵਾਬ ਆਪਸ਼ਨ ਸੀ ਹੈ, ਮਹਾਰਾਜਾ ਰਣਜੀਤ ਸਿੰਘ।
ਅੱਛਾ, ਮਾਈ ਸੁੱਖਾਂ ਵੀ।
ਹਾਂਜੀ, ਮਾਈ ਸੁੱਖਾ ਜਾਂ ਰਾਣੀ ਸੁੱਖਣ ਕਨਈਆ ਮਿਸਲ ਨਾਲ ਸੰਬੰਧਿਤ ਸੀ। ਉਹ ਮਹਾਰਾਜਾ ਰਣਜੀਤ ਸਿੰਘ ਦੀ ਸੱਸ, ਮਤਲਬ ਸਦਾ ਕੌਰ ਦੀ ਸੱਸ ਸੀ।
ਓਕੇ, ਮਤਲਬ ਉਸੀ ਦੌਰ ਦੀ ਅਹਿਮ ਸ਼ਖਸੀਅਤ।
ਜੀ ਬਿਲਕੁਲ।
ਚਲੋ ਅੱਗੇ ਚੱਲਦੇ ਹਾਂ। ਪ੍ਰਸ਼ਨ ਦੋ ਸੌ ਤਿੰਨ, ਮੁਗਲਾਂ ਨੇ ਪੰਜਾਬ ਤੇ ਕਿੰਨਾ ਸਮਾਂ ਰਾਜ ਕੀਤਾ? ਏ ਪੰਦਰਾਂ ਸੌ ਛੱਤੀ ਈਸਵੀ ਤੋਂ ਸਤਾਰਾਂ ਸੌ ਉਨਤਾਲੀ ਈਸਵੀ ਤੱਕ, ਬੀ ਪੰਦਰਾਂ ਸੌ ਛੱਬੀ ਈਸਵੀ ਤੋਂ ਸਤਾਰਾਂ ਸੌ ਉਨਤਾਲੀ ਈਸਵੀ ਤੱਕ, ਸੀ ਪੰਦਰਾਂ ਸੌ ਛੱਬੀ ਈਸਵੀ ਤੋਂ ਸਤਾਰਾਂ ਸੌ ਨੜਿੰਨਵੇਂ ਈਸਵੀ ਤੱਕ ਜਾਂ ਡੀ ਪੰਦਰਾਂ ਸੌ ਛਪੰਨ ਈਸਵੀ ਤੋਂ ਸਤਾਰਾਂ ਸੌ ਉਨਤਾਲੀ ਈਸਵੀ ਤੱਕ।
ਹਾਂਜੀ, ਇਹਦਾ ਸਹੀ ਜਵਾਬ ਹੈ ਆਪਸ਼ਨ ਬੀ, ਪੰਦਰਾਂ ਸੌ ਛੱਬੀ ਈਸਵੀ ਤੋਂ ਸਤਾਰਾਂ ਸੌ ਉਨਤਾਲੀ ਈਸਵੀ ਤੱਕ।
ਪੰਦਰਾਂ ਸੌ ਛੱਬੀ ਤੋਂ ਸਤਾਰਾਂ ਸੌ ਉਨਤਾਲੀ ਤੱਕ।
ਜੀ, ਪੰਦਰਾਂ ਸੌ ਛੱਬੀ 'ਚ ਬਾਬਰ ਨੇ ਮੁਗਲ ਰਾਜ ਦੀ ਨੀਂਹ ਰੱਖੀ ਸੀ ਤੇ ਸਤਾਰਾਂ ਸੌ ਉਨਤਾਲੀ 'ਚ ਨਾਦਰ ਸ਼ਾਹ ਦੇ ਹਮਲੇ ਨੇ ਮਤਲਬ ਮੁਗਲ ਸ਼ਕਤੀ ਨੂੰ ਕਾਫੀ ਕਮਜ਼ੋਰ ਕਰਤਾ ਸੀ ਪੰਜਾਬ ਵਿੱਚ।
ਠੀਕ ਹੈ ਜੀ। ਅਗਲਾ ਸਵਾਲ ਦੋ ਸੌ ਚਾਰ, ਪੰਜਾਬ ਵਿਲੈ ਸਮੇਂ ਪੰਜਾਬ ਦਾ ਸ਼ਾਸਕ ਕੌਣ ਸੀ? ਵਿਲੈ ਮਤਲਬ ਜਦੋਂ ਅੰਗਰੇਜ਼ੀ ਰਾਜ ਚ ਮਿਲਾਇਆ ਗਿਆ।
ਹਾਂਜੀ।
ਆਪਸ਼ਨਸ ਨੇ A Maharani Jinda, B Lal Singh, C Maharaja Dalip Singh, D Maharaja Kharak Singh.
ਇਹਦਾ ਸਹੀ ਉੱਤਰ ਹੈ ਆਪਸ਼ਨ ਸੀ, ਮਹਾਰਾਜਾ ਦਲੀਪ ਸਿੰਘ।
ਮਹਾਰਾਜਾ ਦਲੀਪ ਸਿੰਘ।
ਜੀ, ਅਠਾਰਾਂ ਸੌ ਉਣੰਜਾ ਵਿੱਚ ਜਦੋਂ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ 'ਚ ਮਿਲਾਇਆ ਗਿਆ, ਉਸ ਵੇਲੇ ਮਹਾਰਾਜਾ ਦਲੀਪ ਸਿੰਘ ਨਾਂ ਦੇ ਸ਼ਾਸਕ ਸਨ, ਹਾਲਾਂਕਿ ਉਹ ਨਾਬਾਲਿਗ ਸਨ।
ਹਾਂਜੀ, ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ।
ਬਿਲਕੁਲ।
ਠੀਕ ਹੈ। ਪ੍ਰਸ਼ਨ ਦੋ ਸੌ ਪੰਜ, ਕਿਹੜੇ ਸਿੱਖ ਗੁਰੂ ਸਾਹਿਬ ਦਾ ਗੁਰੂਕਾਲ ਸਭ ਤੋਂ ਵੱਧ ਰਿਹਾ?
A Guru Nanak Dev, B Guru Gobind Singh, C Guru Hargobind, D Guru Arjan Dev.
ਸਭ ਤੋਂ ਲੰਮਾ ਗੁਰੂਕਾਲ ਰਿਹਾ ਜੀ ਆਪਸ਼ਨ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ।
ਅੱਛਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ।
ਹਾਂਜੀ, ਲਗਭਗ ਅਠੱਤੀ ਸਾਲ, ਸੋਲਾਂ ਸੌ ਛੇ ਤੋਂ ਸੋਲਾਂ ਸੌ ਚੁਤਾਲੀ ਤੱਕ।
ਅੱਛਾ।
ਇਹਨਾਂ ਨੇ ਹੀ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸਨ।
ਜੀ ਬਿਲਕੁਲ, ਛੇਵੇਂ ਪਾਤਸ਼ਾਹ।
ਜੀ।
ਪ੍ਰਸ਼ਨ ਦੋ ਸੌ ਛੇ, ਤੇ ਕਿਹੜੇ ਸਿੱਖ ਗੁਰੂ ਸਾਹਿਬ ਦਾ ਗੁਰੂਕਾਲ ਸਭ ਤੋਂ ਘੱਟ ਰਿਹਾ? Options: A Guru Har Rai, B Guru Harkrishan, C Guru Amardas, D Guru Ramdas.
ਸਭ ਤੋਂ ਘੱਟ ਗੁਰੂਕਾਲ ਸੀ ਜੀ ਆਪਸ਼ਨ ਬੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਬਾਲ ਗੁਰੂ।
ਹਾਂਜੀ, ਬਾਲ ਗੁਰੂ। ਲਗਭਗ ਢਾਈ ਸਾਲ ਦਾ ਗੁਰੂਕਾਲ ਸੀ ਇਹਨਾਂ ਦਾ, ਸੋਲਾਂ ਸੌ ਇਕਾਹਠ ਤੋਂ ਸੋਲਾਂ ਸੌ ਚੌਂਹਠ ਤੱਕ। ਬਹੁਤ ਛੋਟੀ ਉਮਰ 'ਚ ਜੋਤੀ ਜੋਤ ਸਮਾ ਗਏ ਸਨ।
ਠੀਕ ਹੈ ਜੀ। ਅਗਲਾ ਸਵਾਲ ਦੋ ਸੌ ਸੱਤ, ਦਸਮ ਗ੍ਰੰਥ ਕਿੰਨੀਆਂ ਰਚਨਾਵਾਂ ਦਾ ਸੰਗ੍ਰਹਿ ਹੈ? A ਬਾਰਾਂ, B ਚੌਦਾਂ, C ਅਠਾਰਾਂ, D ਬਾਈ।
ਦਸਮ ਗ੍ਰੰਥ ਸਾਹਿਬ ਵਿੱਚ ਕੁੱਲ ਅਠਾਰਾਂ ਰਚਨਾਵਾਂ ਦਾ ਸੰਗ੍ਰਹਿ ਮੰਨਿਆ ਜਾਂਦਾ ਹੈ, ਸੋ ਆਪਸ਼ਨ ਸੀ ਸਹੀ ਹੈ।
ਅਠਾਰਾਂ ਰਚਨਾਵਾਂ, ਆਪਸ਼ਨ ਸੀ।
ਜੀ, ਇਹ ਮੁੱਖ ਤੌਰ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਾਣੀਆਂ ਤੇ ਹੋਰ ਰਚਨਾਵਾਂ ਦਾ ਸੰਕਲਨ ਹੈ।
ਠੀਕ ਹੈ। ਪ੍ਰਸ਼ਨ ਦੋ ਸੌ ਅੱਠ, ਜਜੀਆ ਕੀ ਸੀ? A ਯਾਤਰਾ ਕਰ, B ਧਾਰਮਿਕ ਕਰ, C ਭੂਮੀ ਕਰ, D ਉਪਾਧੀ।
ਜਜੀਆ, ਇਹ ਸੀ ਆਪਸ਼ਨ ਬੀ, ਇੱਕ ਧਾਰਮਿਕ ਕਰ।
ਧਾਰਮਿਕ ਕਰ।
ਹਾਂਜੀ, ਇਹ ਮੁਸਲਿਮ ਸ਼ਾਸਕਾਂ ਵੱਲੋਂ ਆਪਣੀ ਪਰਜਾ ਵਿੱਚ ਜਿਹੜੇ ਗੈਰ ਮੁਸਲਮਾਨ ਹੁੰਦੇ ਸੀ, ਉਹਨਾਂ ਤੋਂ ਲਿਆ ਜਾਂਦਾ ਸੀ, ਉਹਨਾਂ ਦੀ ਸੁਰੱਖਿਆ ਦੇ ਬਦਲੇ 'ਚ।
ਅੱਛਾ, ਠੀਕ ਹੈ।
ਜੀ।
ਅਗਲਾ ਦੋ ਸੌ ਨੌਂ, ਭਾਈ ਦੁਨੀ ਚੰਦ ਦੀ ਹਵੇਲੀ ਦੀ ਕੀ ਇਤਿਹਾਸਕ ਮਹੱਤਤਾ ਹੈ? ਆਪਸ਼ਨ ਏ, ਗੁਰੂ ਗੋਬਿੰਦ ਸਿੰਘ ਨੇ ਬਚਿੱਤਰ ਨਾਟਕ ਦੀ ਰਚਨਾ ਕੀਤੀ। ਬੀ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਸੀ, ਬੰਦਾ ਬਹਾਦਰ ਤੇ ਸਾਥੀਆਂ ਨੇ ਸ਼ਰਨ ਲਈ। ਡੀ, ਮੁਗਲ ਬਾਦਸ਼ਾਹ ਅਕਬਰ ਦਾ ਜਨਮ ਹੋਇਆ।
ਹਾਂਜੀ, ਇਹਦਾ ਸਬੰਧ ਹੈ ਆਪਸ਼ਨ ਬੀ ਨਾਲ। ਮੰਨਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਗੁਜਰਾਂਵਾਲਾ ਵਿੱਚ ਇਸ ਹਵੇਲੀ ਨਾਲ ਜੁੜਿਆ ਹੋਇਆ ਹੈ।
ਅੱਛਾ, ਮਹਾਰਾਜਾ ਰਣਜੀਤ ਸਿੰਘ ਦੇ ਜਨਮ ਸਥਾਨ ਨਾਲ।
ਜੀ, ਕੁਝ ਸਰੋਤਾਂ ਅਨੁਸਾਰ।
ਠੀਕ ਹੈ। ਪ੍ਰਸ਼ਨ ਦੋ ਸੌ ਦਸ, ਪ੍ਰਾਚੀਨ ਪੰਜਾਬ ਵਿੱਚ ਪਹਿਲਾ ਮਿਸ਼ਨ ਸਕੂਲ ਕਿੱਥੇ ਸਥਾਪਿਤ ਕੀਤਾ ਗਿਆ? A Amritsar, B Lahore, C Sialkot, D Peshawar.
ਪਹਿਲਾ ਮਹੱਤਵਪੂਰਨ ਮਿਸ਼ਨ ਸਕੂਲ ਜਿਹੜਾ ਹੈ, ਉਹ ਆਪਸ਼ਨ ਬੀ, ਲਾਹੌਰ ਵਿਖੇ ਸਥਾਪਿਤ ਕੀਤਾ ਗਿਆ ਸੀ।
ਲਾਹੌਰ 'ਚ?
ਹਾਂਜੀ, ਉੱਨੀਵੀਂ ਸਦੀ ਦੇ ਮੱਧ 'ਚ ਈਸਾਈ ਮਿਸ਼ਨਰੀਆਂ ਦੁਆਰਾ ਪੱਛਮੀ ਸਿੱਖਿਆ ਦੇ ਪਸਾਰ ਲਈ।
ਠੀਕ ਹੈ। ਪ੍ਰਸ਼ਨ ਦੋ ਸੌ ਗਿਆਰਾਂ, ਗੱਤਕਾ ਕਲਾ ਦੀ ਸ਼ੁਰੂਆਤ ਕਿਸ ਦੇ ਸਮੇਂ ਹੋਈ? A Guru Nanak Dev, B Guru Hargobind, C Guru Gobind Singh, D Maharaja Ranjit Singh.
Gatka, ਜਿਹੜੀ ਸਿੱਖਾਂ ਦੀ ਯੁੱਧ ਕਲਾ ਹੈ, ਇਸ ਦੀ ਸ਼ੁਰੂਆਤ ਆਪਸ਼ਨ ਬੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਹੋਈ।
ਗੁਰੂ ਹਰਗੋਬਿੰਦ ਸਾਹਿਬ ਜੀ, ਜਦੋਂ ਮੀਰੀ ਪੀਰੀ ਦੀ ਸ਼ੁਰੂਆਤ ਹੋਈ।
ਬਿਲਕੁਲ, ਉਹਨਾਂ ਨੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਤੇ ਸਵੈ ਰੱਖਿਆ ਲਈ ਪ੍ਰੇਰਿਆ ਤੇ ਗੱਤਕਾ ਉਸੇ ਪਰੰਪਰਾ ਦਾ ਹਿੱਸਾ ਬਣਿਆ।
ਸਹੀ ਹੈ। ਅਗਲਾ ਸਵਾਲ ਦੋ ਸੌ ਬਾਰਾਂ, ਮੁਗਲ ਬਾਦਸ਼ਾਹ ਜਹਾਂਗੀਰ ਦਾ ਮਕਬਰਾ ਕਿੱਥੇ ਹੈ? ਇਹ ਐਸਐਸਸੀ ਦੋ ਹਜ਼ਾਰ ਤਿੰਨ ਚ ਵੀ ਆਇਆ ਸੀ।
ਅੱਛਾ।
Options: A Delhi, B Agra, C Lahore, D Peshawar.
Jahangir ਦਾ ਮਕਬਰਾ ਹੈ ਜੀ ਆਪਸ਼ਨ ਸੀ ਲਾਹੌਰ ਵਿੱਚ, ਸ਼ਾਦਰਾ ਬਾਗ 'ਚ।
Lahore, Shahdara.
ਠੀਕ ਹੈ।
ਜੀ।
ਉਹਨਾਂ ਦੀ ਮੌਤ ਕਸ਼ਮੀਰ ਤੋਂ ਵਾਪਸ ਆਉਂਦਿਆਂ ਹੋਈ ਸੀ, ਪਰ ਦਫਨਾਇਆ ਉਹਨਾਂ ਨੂੰ ਲਾਹੌਰ 'ਚ ਗਿਆ।
ਠੀਕ ਹੈ। ਪ੍ਰਸ਼ਨ ਦੋ ਸੌ ਤੇਰਾਂ, ਸੋਲ੍ਹਵੀਂ ਸਦੀ ਦੌਰਾਨ ਪੰਜਾਬ 'ਚ ਬੋਲੀ ਜਾਣ ਵਾਲੀ ਮੁੱਖ ਭਾਸ਼ਾ ਕਿਹੜੀ ਸੀ? A Urdu, B Punjabi, C Farsi, D Hindi.
ਦੇਖੋ, ਦਰਬਾਰੀ ਭਾਸ਼ਾ ਭਾਵੇਂ ਫਾਰਸੀ ਸੀ, ਪਰ ਸੋਲ੍ਹਵੀਂ ਸਦੀ 'ਚ ਆਮ ਲੋਕਾਂ ਦੀ ਮੁੱਖ ਬੋਲੀ ਸੀ ਆਪਸ਼ਨ ਬੀ ਪੰਜਾਬੀ।
ਪੰਜਾਬੀ?
ਹਾਂਜੀ, ਇਸੇ ਕਰਕੇ ਗੁਰੂ ਸਾਹਿਬਾਨ ਨੇ ਵੀ ਬਾਣੀ ਲਈ ਪੰਜਾਬੀ ਗੁਰਮੁਖੀ ਲਿਪੀ ਨੂੰ ਹੀ ਵਰਤਿਆ।
ਬਿਲਕੁਲ, ਤਾਂ ਕਿ ਸੰਦੇਸ਼ ਆਮ ਲੋਕਾਂ ਤੱਕ ਪਹੁੰਚੇ।
ਜੀ।
ਠੀਕ ਹੈ। ਪ੍ਰਸ਼ਨ ਦੋ ਸੌ ਚੌਦਾਂ, ਲਾਲ ਕਿਲੇ ਤੇ ਜਿੱਤ ਪ੍ਰਾਪਤ ਕਰਨ ਵਾਲਾ ਸਿੱਖ ਸਰਦਾਰ ਕੌਣ ਸੀ? Options: A Guru Gobind Singh, B Banda Bahadur, C Maharaja Ranjit Singh, D Jassa Singh Ahluwalia.
ਲਾਲ ਕਿਲੇ ਤੇ ਜਿੱਤ ਦਾ ਸਿਹਰਾ ਜਾਂਦਾ ਹੈ ਆਪਸ਼ਨ ਡੀ ਜੱਸਾ ਸਿੰਘ ਆਹਲੂਵਾਲੀਆ ਨੂੰ।
ਜੱਸਾ ਸਿੰਘ ਆਹਲੂਵਾਲੀਆ, ਸੁਲਤਾਨ ਉਲ ਕੌਮ।
ਹਾਂਜੀ, ਬਿਲਕੁਲ। ਸਤਰਾਂ ਸੌ ਤਿਰਾਸੀ ਵਿੱਚ ਬਾਬਾ ਬਘੇਲ ਸਿੰਘ ਤੇ ਜੱਸਾ ਸਿੰਘ ਰਾਮਗੜੀਆ ਨਾਲ ਮਿਲ ਕੇ ਉਹਨਾਂ ਨੇ ਦਿੱਲੀ ਫਤਿਹ ਕੀਤੀ ਸੀ ਤੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ ਸੀ।
ਬਹੁਤ ਵੱਡੀ ਘਟਨਾ ਸੀ ਇਹ।
ਜੀ।
ਪ੍ਰਸ਼ਨ ਦੋ ਸੌ ਪੰਦਰਾਂ, ਪਟਵਈਆਂ ਤੋਂ ਸਾਨੂੰ ਕਿਸ ਬਾਰੇ ਜਾਣਕਾਰੀ ਮਿਲਦੀ ਹੈ? ਏ ਸਿੱਖ ਗੁਰੂਆਂ ਬਾਰੇ, ਬੀ ਮਹਾਰਾਜਾ ਰਣਜੀਤ ਸਿੰਘ ਬਾਰੇ, ਸੀ ਵਿਦੇਸ਼ੀ ਹਮਲਾਵਰਾਂ ਬਾਰੇ, ਡੀ ਬੁੱਧ ਧਰਮ।
ਪਟਵਈਆਂ ਬਹੁਤ ਅਹਿਮ ਸਰੋਤ ਨੇ ਤੇ ਇਹਨਾਂ ਤੋਂ ਸਾਨੂੰ ਮੁੱਖ ਤੌਰ ਤੇ ਆਪਸ਼ਨ ਏ ਸਿੱਖ ਗੁਰੂਆਂ ਬਾਰੇ ਜਾਣਕਾਰੀ ਮਿਲਦੀ ਹੈ।
ਸਿੱਖ ਗੁਰੂਆਂ ਬਾਰੇ।
ਹਾਂਜੀ, ਗੁਰੂ ਸਾਹਿਬਾਨ ਦੇ ਜੀਵਨ, ਉਹਨਾਂ ਦੀਆਂ ਯਾਤਰਾਵਾਂ, ਪਰਿਵਾਰ, ਸਮਕਾਲੀ ਸਿੱਖ, ਖਾਸ ਤਾਰੀਕਾਂ, ਇਹ ਸਭ ਬਾਰੇ ਬੜੀ ਬਾਰੀਕੀ ਨਾਲ ਇਹਨਾਂ 'ਚ ਦਰਜ ਹੁੰਦਾ ਹੈ।
ਠੀਕ ਹੈ ਜੀ। ਪ੍ਰਸ਼ਨ ਦੋ ਸੌ ਸੋਲਾਂ, ਭਾਈ ਬਾਲਾ ਜੀ ਕਿਸ ਦਾ ਸਮਕਾਲੀ ਸੀ? A Guru Gobind Singh, B Banda Bahadur, C Maharaja Ranjit Singh, D Guru Nanak Dev.
Bhai Bala ji ਦਾ ਸਬੰਧ ਹੈ ਜੀ ਆਪਸ਼ਨ ਡੀ ਗੁਰੂ ਨਾਨਕ ਜੀ ਨਾਲ।
ਗੁਰੂ ਨਾਨਕ ਦੇਵ ਜੀ।
ਹਾਂਜੀ, ਪਰੰਪਰਾ ਅਨੁਸਾਰ ਉਹ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੇ ਸਾਥੀ ਸਨ ਤੇ ਉਦਾਸੀਆਂ ਵੇਲੇ ਵੀ ਨਾਲ ਰਹੇ। ਭਾਈ ਬਾਲੇ ਵਾਲੀ ਜਨਮ ਸਾਖੀ ਇਹਨਾਂ ਨਾਲ ਹੀ ਜੁੜੀ ਹੈ।
ਠੀਕ ਹੈ। ਅਗਲਾ ਸਵਾਲ ਦੋ ਸੌ ਸਤਾਰਾਂ, ਸ਼ਹੀਦ ਊਧਮ ਸਿੰਘ ਨੇ ਸਰ ਮਾਈਕਲ ਓਡਵਾਇਰ ਦੀ ਹੱਤਿਆ ਕਿੱਥੇ ਕੀਤੀ ਸੀ? A Paris, B Lahore, C Delhi, D London.
ਸ਼ਹੀਦ ਊਧਮ ਸਿੰਘ ਜੀ ਨੇ ਇਹ ਕਾਰਾ ਕੀਤਾ ਸੀ ਆਪਸ਼ਨ ਡੀ, ਲੰਡਨ ਵਿੱਚ, ਕੈਕਸਟਨ ਹਾਲ 'ਚ।
ਲੰਡਨ। ਜੀ, ਉੱਨੀ ਸੌ ਚਾਲੀ ਵਿੱਚ ਜਲਿਆਂਵਾਲਾ ਬਾਗ ਦੇ ਸਾਕੇ ਦਾ ਬਦਲਾ ਲੈਣ ਲਈ, ਕਿਉਂਕਿ ਓਡਵਾਇਰ ਉਸ ਵੇਲੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਸੀ।
ਬਿਲਕੁਲ।
ਮਹਾਨ ਸ਼ਹੀਦ।
ਜੀ।
ਪ੍ਰਸ਼ਨ ਦੋ ਸੌ ਅਠਾਰਾਂ, ਗੁਰੂ ਨਾਨਕ ਨੈਵੀਗੇਸ਼ਨ ਨਾਮਕ ਕੰਪਨੀ ਕਿਸ ਨੇ ਸਥਾਪਿਤ ਕੀਤੀ? A Sohan Singh Bhakna, B Baba Gurdit Singh, C Sewa Singh Thigriwala, D Kartar Singh Sarabha.
Guru Nanak navigation company ਸਥਾਪਿਤ ਕੀਤੀ ਸੀ ਆਪਸ਼ਨ ਬੀ, ਬਾਬਾ ਗੁਰਦਿੱਤ ਸਿੰਘ ਜੀ ਨੇ।
ਬਾਬਾ ਗੁਰਦਿੱਤ ਸਿੰਘ, ਇਹ ਕੋਮਾਗਾਟਾ ਮਾਰੂ ਜਹਾਜ਼ ਵਾਲੀ ਘਟਨਾ ਨਾਲ ਸੰਬੰਧਿਤ ਹੈ ਨਾ?
ਹਾਂਜੀ, ਬਿਲਕੁਲ। ਉੱਨੀ ਸੌ ਚੌਦਾਂ ਵਿੱਚ ਉਹਨਾਂ ਨੇ ਇਹੀ ਕੰਪਨੀ ਬਣਾ ਕੇ ਕੋਮਾਗਾਟਾ ਮਾਰੂ ਜਹਾਜ਼ ਕਿਰਾਏ ਤੇ ਲਿਆ ਸੀ ਭਾਰਤੀਆਂ ਨੂੰ ਕੈਨੇਡਾ ਲਿਜਾਣ ਲਈ।
ਠੀਕ ਹੈ। ਅਗਲਾ ਸਵਾਲ ਦੋ ਸੌ ਉੱਨੀ ਥੋੜਾ ਲੰਬਾ ਹੈ, ਸਹੀ ਜੋੜੇ ਮਿਲਾਉਣੇ ਨੇ।
ਜੀ।
ਇੱਕ ਪਾਸੇ ਰਚਨਾਵਾਂ ਦੇ ਨਾਂ ਨੇ, ਇੱਕ ਸਕੈਚ ਆਫ ਸਿੱਖਸ, ਦੋ ਹਿਸਟਰੀ ਆਫ the Punjab, ਤਿੰਨ ਦੀ ਪੰਜਾਬ, ਚਾਰ ਹਿਸਟਰੀ ਆਫ the Sikhs.
ਹੂੰ
ਦੂਜੇ ਪਾਸੇ ਲੇਖਕਾਂ ਦੇ ਨਾਂ, A J D Cunningham, B Steinbuch, C doctor Murray, D Malcolm, ਤੇ ਆਪਸ਼ਨਸ ਦਿੱਤੀਆਂ ਹੋਈਆਂ ਨੇ ਕਿ ਕਿਹੜਾ ਕੋਟ ਸਹੀ ਹੈ, A, B, C ਜਾਂ D।
ਹੂੰ ਹਾਂਜੀ, ਇਹ ਥੋੜਾ ਯਾਦ ਰੱਖਣ ਵਾਲਾ ਹੈ। ਦੇਖੋ, ਇੱਕ ਸਕੈਚ ਆਫ ਸਿੱਖਸ ਲਿਖੀ ਸੀ ਜੌਨ ਮੈਲਕੋਮ ਨੇ, ਯਾਨੀ ਇੱਕ ਦਾ ਡੀ।
ਇੱਕ ਦਾ ਡੀ।
ਠੀਕ।
ਦੋ ਹਿਸਟਰੀ ਆਫ the Punjab ਲਈ ਡਾਕਟਰ ਮਰਰੇ ਦਾ ਨਾਂ ਆਉਂਦਾ ਹੈ, ਯਾਨੀ ਦੋ ਦਾ ਸੀ।
ਹੂੰ ਦੋ ਦਾ ਸੀ, ਓਕੇ।
ਤਿੰਨ ਦੀ ਪੰਜਾਬ ਲਿਖੀ ਸੀ ਸਟਾਈਨਬਕ ਨੇ, ਜੋ ਰਣਜੀਤ ਸਿੰਘ ਦੀ ਫੌਜ 'ਚ ਸੀ, ਯਾਨੀ ਤਿੰਨ ਦਾ ਬੀ।
ਤਿੰਨ ਦਾ ਬੀ। ਚਾਰ ਤੇ ਹਿਸਟਰੀ ਆਫ the Sikhs, ਇਹ ਬਹੁਤ ਮਸ਼ਹੂਰ ਹੈ, ਜੇਡੀ ਕਨਿੰਗਮ ਦੀ, ਯਾਨੀ ਚਾਰ ਦਾ ਏ।
ਚਾਰ ਦਾ A, ਤਾਂ ਫਿਰ ਬਣ ਗਿਆ ਇੱਕ D, ਦੋ C, ਤਿੰਨ B, ਚਾਰ A।
ਹਾਂਜੀ, ਇਹ ਆਪਸ਼ਨ ਏ ਵਿੱਚ ਦਿੱਤਾ ਹੋਇਆ ਹੈ।
ਬਿਲਕੁਲ, ਸੋ ਆਪਸ਼ਨ A ਸਹੀ ਹੈ। ਇਹ ਕਿਤਾਬਾਂ ਅੰਗਰੇਜ਼ਾਂ ਨੇ ਲਿਖੀਆਂ ਸਨ, ਹੈ ਨਾ?
ਜੀ, ਉੱਨੀਵੀਂ ਸਦੀ 'ਚ। ਇਹ ਉਸ ਸਮੇਂ ਦੇ ਪੱਛਮੀ ਨਜ਼ਰੀਏ ਨੂੰ ਦਰਸਾਉਂਦੀਆਂ ਨੇ, ਪਰ ਇਤਿਹਾਸਿਕ ਜਾਣਕਾਰੀ ਲਈ ਅਹਿਮ ਨੇ।
ਠੀਕ ਹੈ ਜੀ। ਆਖਰੀ ਸਵਾਲ ਅੱਜ ਦਾ ਦੋ ਸੌ ਵੀਹ, ਹੋਲਾ ਮਹੱਲਾ ਦੀ ਸ਼ੁਰੂਆਤ ਕਦੋਂ ਹੋਈ? A ਸੋਲਾਂ ਸੌ ਨੜਿੰਨਵੇਂ, B ਸਤਾਰਾਂ ਸੌ ਨੜਿੰਨਵੇਂ, C ਸਤਾਰਾਂ ਸੌ ਇੱਕ, D ਪੰਦਰਾਂ ਸੌ ਉਨਤਾਲੀ।
ਹੋਲਾ ਮਹੱਲਾ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ ਤੇ ਇਹ ਸਾਲ ਸੀ ਆਪਸ਼ਨ ਸੀ, ਸਤਾਰਾਂ ਸੌ ਇੱਕ।
ਸਤਾਰਾਂ ਸੌ ਇੱਕ, ਖਾਲਸਾ ਸਿਰਜਣਾ ਤੋਂ ਬਾਅਦ।
ਹਾਂਜੀ, ਸੋਲਾਂ ਸੌ ਨੜਿੰਨਵੇਂ ਚ ਖਾਲਸਾ ਪੰਥ ਦੀ ਸਥਾਪਨਾ ਹੋਈ ਤੇ ਸਤਾਰਾਂ ਸੌ ਇੱਕ ਚ ਅਨੰਦਪੁਰ ਸਾਹਿਬ ਵਿਖੇ ਹੋਲੀ ਦੇ ਤਿਉਹਾਰ ਨੂੰ ਨਵਾਂ ਰੂਪ ਦਿੱਤਾ ਗਿਆ। ਇਸ ਵਿੱਚ ਫੌਜੀ ਕਰਤੱਬ ਤੇ ਯੁੱਧ ਕਲਾ ਦਾ ਪ੍ਰਦਰਸ਼ਨ ਹੁੰਦਾ ਸੀ।
ਬਿਲਕੁਲ, ਸਿੱਖਾਂ 'ਚ ਵੀਰ ਰਸ ਭਰਨ ਲਈ।
ਜੀ।
ਤਾਂ ਇਹ ਸਨ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ ਤੇ ਉਹਨਾਂ ਦੇ ਜਵਾਬ।
ਹਾਂਜੀ, ਉਮੀਦ ਹੈ ਕਿ ਇਹ ਸਭ ਲਈ ਲਾਹੇਵੰਦ ਸਾਬਤ ਹੋਣਗੇ।
ਉਮੀਦ ਹੈ ਇਹ ਤੁਹਾਡੀ ਤਿਆਰੀ ਵਿੱਚ ਮਦਦ ਕਰਨਗੇ। Positive Study Punjab ਵੱਲੋਂ ਤੁਹਾਨੂੰ ਸਭ ਨੂੰ ਵਧੀਆ ਸ਼ੁਭਕਾਮਨਾਵਾਂ।
ਜੀ ਬਿਲਕੁਲ।
ਪੜ੍ਹਦੇ ਰਹੋ, ਸਫਲਤਾ ਤੁਹਾਡੀ ਰਾਹ ਵੇਖ ਰਹੀ ਹੈ।
ਬਹੁਤ ਬਹੁਤ ਧੰਨਵਾਦ।
ਧੰਨਵਾਦ।